ਚੱਬਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਇੱਕ ਪਿੰਡ ਆ ਚੱਬਾ। ਉੱਥੇ ਇੱਕ ਮਾਈ ਰਹਿੰਦੀ ਸੀਗੀ, ਬੀਬੀ ਸੁਲੱਖਣੀ। ਇਹਨਾਂ ਦੇ ਘਰ ਕੋਈ ਔਲਾਦ ਨਹੀਂ ਸੀਗੀ। ਇੱਕ ਦਿਨ ਇਹਨਾਂ ਨੂੰ ਪਤਾ ਲੱਗਿਆ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਇਹਨਾਂ ਦੇ ਇਲਾਕੇ ਵਿੱਚ ਆਏ ਹੋਏ ਨੇ। ਇਹ ਮਾਈ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਪਹੁੰਚ ਗਏ। ਗੁਰੂ ਜੀ ਦੇ ਬਹੁਤ ਸੋਹਣੇ ਦਰਸ਼ਨ ਹੋਏ ਅਤੇ ਬਹੁਤ ਪ੍ਰਸੰਨ ਹੋ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਅਰਦਾਸ ਕੀਤੀ ਵੀ ਹੇ ਮੀਰੀ ਪੀਰੀ ਦੇ ਮਾਲਕ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਗੁਰੂ ਜੀ ਕਹਿੰਦੇ, ਮਾਈ, ਔਲਾਦ ਦਾ ਸੁੱਖ ਤੇਰੇ ਕਰਮਾਂ 'ਚ ਨਹੀਂ ਲਿਖਿਆ। ਇਹ ਸੁਣ ਕੇ ਮਾਈ ਬਹੁਤ ਹੀ ਉਦਾਸ ਹੋ ਗਈ ਅਤੇ ਵਾਪਸ ਆਪਣੇ ਘਰ ਵੱਲ ਨੂੰ ਤੁਰ ਪਈ। ਰਸਤੇ 'ਚ ਭਾਈ ਗੁਰਦਾਸ ਜੀ ਮਿਲ ਗਏ। ਕਹਿੰਦੇ, ਬੀਬੀ, ਗੁਰੂ ਜੀ ਦੇ ਦਰਸ਼ਨ ਕਰਕੇ ਤੇ ਖਿੜ ਜਾਈਦਾ ਆ, ਪਰ ਤੁਸੀਂ ਉਦਾਸ ਕਿਉਂ ਹੋ? ਬੀਬੀ ਜੀ ਨੇ ਭਾਈ ਜੀ ਨੂੰ ਸਾਰੀ ਗੱਲ ਸੁਣਾਈ। ਭਾਈ ਜੀ ਇਹ ਸਭ ਸੁਣ ਕੇ ਮੁਸਕਰਾ ਪਏ ਅਤੇ ਕਹਿਣ ਲੱਗੇ ਵੀ ਸਤਿਗੁਰੂ ਤੇ ਬਖਸ਼ਿਸ਼ਾਂ ਦੇ ਭੰਡਾਰ ਨੇ, ਸਾਨੂੰ ਹੀ ਮੰਗਣਾ ਨਹੀਂ ਆਉਂਦਾ। ਭਾਈ ਜੀ ਕਹਿੰਦੇ ਵੀ ਹੁਣ ਏਦਾਂ ਕਰੋ, ਇੱਕ ਕਾਗਜ਼ ਅਤੇ ਕਲਮ ਲੈ ਕੇ ਸਤਿਗੁਰਾਂ ਕੋਲ ਜਾਓ ਅਤੇ ਬੇਨਤੀ ਕਰੋ ਵੀ ਉੱਥੇ ਵੀ ਭਾਗ ਲਿਖਣ ਵਾਲੇ ਤੁਸੀਂ ਹੋ ਤੇ ਇੱਥੇ ਵੀ ਰਹਿਮਤਾਂ ਬਖਸ਼ਣ ਵਾਲੇ ਸਤਿਗੁਰੂ ਜੀ ਤੁਸੀਂ ਹੋ। ਬੀਬੀ ਜੀ ਜਲਦੀ ਜਲਦੀ ਕਾਗਜ਼ ਅਤੇ ਕਲਮ ਲੈ ਕੇ ਸਤਿਗੁਰਾਂ ਕੋਲ ਚਲੇ ਗਏ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ਼ ਕਰੇਨੀ ਆ ਗੁਰੂ ਹਰਗੋਬਿੰਦ ਅੱਗੇ, ਨਾਉ ਸੁਲੱਖਣੀ ਪਿੰਡ ਮੇਰਾ ਚੱਬੇ, ਅਫਲ ਜਾਂਦੀ ਨੂੰ ਕੋਈ ਫਲ ਲੱਗੇ। ਬੀਬੀ ਜੀ ਨੇ ਗੁਰੂ ਜੀ ਨੂੰ ਕਾਗਜ਼ ਅਤੇ ਕਲਮ ਦਿੱਤਾ। ਉਸ ਸਮੇਂ ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਕਿਤੇ ਚੱਲੇ ਸੀਗੇ ਤੇ ਗੁਰੂ ਜੀ ਜਦੋਂ ਏਕਾ ਲਿਖਣ ਲੱਗੇ ਨਾ, ਤੇ ਘੋੜੇ ਨੇ ਲੱਤ ਹਿਲਾ ਦਿੱਤੀ, ਉਹ ਏਕੇ ਦੀ ਜਗ੍ਹਾ ਸੱਤ ਪੈ ਗਿਆ। ਫਿਰ ਸਤਿਗੁਰੂ ਜੀ ਕਹਿੰਦੇ, ਇੱਕ ਪੁੱਤਰ ਮੰਗਦੀ ਸੀ ਕਿ ਗੁਰੂ ਨਾਨਕ ਦੀ ਨਜ਼ਰ ਹੋਈ ਆ, ਹੁਣ ਸੱਤ ਪੁੱਤਰ ਮਿਲਣਗੇ। ਤੇ ਕੁਛ ਸਮਾਂ ਪਾ ਕੇ ਬੀਬੀ ਜੀ ਦੇ ਘਰ ਸੱਤ ਪੁੱਤਰ ਪੈਦਾ ਹੋਏ। ਸੋ ਸੱਚੀ ਸ਼ਰਧਾ ਤੇ ਵਿਸ਼ਵਾਸ ਨਾਲ ਗੁਰੂ ਕੋਲੋਂ ਹਰ ਚੀਜ਼ ਮੰਗੀ ਮਿਲ ਜਾਂਦੀ।